ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਇੱਕ ਸੀਕ੍ਰੇਟ ਮਸਾਲੇ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ, ਜਿਸ ਦੀ ਵਰਤੋਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਬਣਾਉਣ ਦੇ ਵਿੱਚ ਕਰ ਸਕਦੇ ਹੋ। ਚਾਹੇ ਤੁਸੀਂ ਕੋਈ ਸਟਫਿੰਗ ਵਾਲਾ ਪਰੌਂਠਾ ਬਣਾ ਰਹੇ ਹੋ, ਜਾਂ ਫਿਰ ਤੁਸੀਂ ਟਿੱਕੀ, ਬਰਗਰ, ਪੀਜ਼ਾ ਬਣਾ ਰਹੇ ਹੋ, ਜਾਂ ਫਿਰ ਤੁਸੀਂ ਕੋਈ ਚਾਟ ਪਾਪੜੀ ਬਣਾਈ ਆ, ਹਨਾ, ਉਸ ਦੇ ਉੱਪਰ ਇਸ ਮਸਾਲੇ ਦੀ ਵਰਤੋਂ ਕਰ ਸਕਦੇ ਹੋ ਤੇ ਇਸ ਦੇ ਨਾਲ ਤੁਹਾਡੀ ਸਬਜ਼ੀ ਦਾ, ਤੁਹਾਡੀ ਬਣਾਈ ਹੋਈ ਡਿਸ਼ ਦਾ ਸਵਾਦ ਜਿਹੜਾ ਹੈ ਉਹ ਕਈ ਗੁਣਾ ਵੱਧ ਜਾਏਗਾ। ਇਸ ਮਸਾਲੇ ਨੂੰ ਬਣਾਉਣ ਦੇ ਲਈ ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲਏ ਆ, ਇੱਕ ਛੋਟਾ ਟੁਕੜਾ ਅਦਰਕ ਦਾ, ਥੋੜੀਆਂ ਜਿਹੀਆਂ ਲਸਣ ਦੀਆਂ ਕਲੀਆਂ ਲਈਆਂ। ਤੇ ਇਹ ਸੀਜ਼ਨ ਜਿਹੜਾ ਹੈ ਨਾ, ਇਸ ਮਸਾਲੇ ਨੂੰ ਬਣਾਉਣ ਦਾ ਬਿਲਕੁਲ ਪਰਫੈਕਟ ਸੀਜ਼ਨ ਹੈ, ਕਿਉਂਕਿ ਸਾਰੀਆਂ ਚੀਜ਼ਾਂ ਤੁਹਾਨੂੰ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮਾਰਕੀਟ ਚੋਂ ਮਿਲ ਜਾਣਗੀਆਂ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਪਿਆਜ਼ ਹੈ ਇਹਨੂੰ ਮੋਟਾ-ਮੋਟਾ ਕੱਟ ਕੇ ਗ੍ਰਾਈਂਡਰ ਜਾਰ 'ਚ ਪਾ ਦਿੱਤਾ, ਨਾਲ ਹੀ ਲਸਣ ਦੀਆਂ ਕਲੀਆਂ, ਅਦਰਕ ਪਾ ਦਿੱਤਾ, ਦੋ ਹਰੀਆਂ ਮਿਰਚਾਂ, ਦੋ ਲਾਲ ਮਿਰਚਾਂ ਐਡ ਕੀਤੀਆਂ। ਅਸਲ 'ਚ ਉਹ ਲੱਗੀਆਂ ਲੱਗੀਆਂ ਹੀ ਲਾਲ ਹੋ ਗਈਆਂ ਤੇ ਇਹ ਛੋਟੀਆਂ ਸੀ ਤਾਂ ਕਰਕੇ ਮੈਂ ਚਾਰ ਪਾਈਆਂ ਵਾ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਇਹ ਪਾ ਸਕਦੇ ਹੋ। ਤੇ ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲੈਣਾ ਵਾ। ਇਹਨੂੰ ਤੁਸੀਂ ਕੂੰਡੇ ਦੇ ਵਿੱਚ ਵੀ ਕੁੱਟ ਸਕਦੇ ਹੋ। ਤੇ ਜੇਕਰ ਤੁਹਾਨੂੰ ਥੋੜਾ ਜਿਹਾ ਟੈਂਗੀ ਫਲੇਵਰ ਚਾਹੀਦਾ ਵਾ, ਥੋੜਾ ਜਿਹਾ ਤਿੱਖਾ ਫਲੇਵਰ ਚਾਹੀਦਾ ਹੈ, ਤਾਂ ਤੁਸੀਂ ਇਹਦੇ ਵਿੱਚ ਟਮਾਟਰ ਵੀ ਐਡ ਕਰ ਸਕਦੇ ਹੋ। ਉਸ ਦੇ ਬਾਅਦ ਇਹਨੂੰ ਆਪਾਂ ਥਾਲ ਦੇ ਵਿੱਚ ਫੈਲਾ ਦਾਂਗੇ ਤਾਂ ਕਿ ਇਹਨੂੰ ਆਪਾਂ ਸੁਕਾ ਲਈਏ। ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਜੇਕਰ ਤੁਹਾਡੇ ਕੋਲੇ ਪਾਊਡਰ ਹੋਵੇ ਤਾਂ ਤੁਸੀਂ ਪਾਊਡਰ ਫਾਰਮ ਨੂੰ ਵੀ ਯੂਜ਼ ਕਰ ਸਕਦੇ ਹੋ। ਦੋ ਦਿਨ ਦੀ ਧੁੱਪ ਦੇ ਬਾਅਦ ਇਹ ਚੰਗੀ ਤਰ੍ਹਾਂ ਸੁੱਕ ਜਾਂਦਾ ਹੈ। ਇੱਕ ਦਿਨ ਦੀ ਧੁੱਪ ਦੇ ਬਾਅਦ ਇਹਨੂੰ ਤੁਸੀਂ ਇਹਨੂੰ ਚੇਂਜ ਕਰ ਦੇਣਾ ਹੈ, ਚੰਗੀ ਤਰ੍ਹਾਂ ਖੁਰਚ ਦੇਣਾ, ਜਾਣੀ ਦੀ ਥਾਲ ਦੇ ਨਾਲ ਚਿਪਕ ਜਾਂਦਾ ਇਹ। ਉਸ ਦੇ ਬਾਅਦ ਕੜਾਈ ਦੇ ਵਿੱਚ ਮੈਂ ਦੋ ਚਮਚ ਧਨੀਏ ਦੇ ਬੀਜ, ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ, ਅੱਧਾ ਚਮਚ ਜੀਰਾ, ਸਵਾ ਕੁ ਚਮਚ ਸੌਂਫ ਦਾ, ਤਿੰਨ ਸੁੱਕੀਆਂ ਲਾਲ ਮਿਰਚਾਂ ਲਈਆਂ। ਇਹ ਬਿਲਕੁਲ ਤਿੱਖੀਆਂ ਨਹੀਂ ਗੀਆਂ, ਕਹਿ ਲਓ ਕਿ ਕਸ਼ਮੀਰੀ ਮਿਰਚ ਦਾ ਕੰਮ ਕਰਦੀਆਂ ਵਾ। ਤੇ ਇਹਨੂੰ ਆਪਾਂ ਇੱਕ ਮਿੰਟ ਲਈ ਭੁੰਨ ਲਵਾਂਗੇ ਤਾਂ ਕਿ ਇਹਦਾ ਮੋਇਸਚਰ ਖਤਮ ਹੋ ਜਾਵੇ। ਗੈਸ ਦੀ ਫਲੇਮ ਨੂੰ ਬੰਦ ਕਰਕੇ ਇਹਦੇ ਚ ਪਾ ਦਿਆਂਗੇ ਕਸੂਰੀ ਮੇਥੀ ਥੋੜੀ ਜਿਹੀ, ਇਹਨੂੰ ਹਿਲਾ ਲਵਾਂਗੇ। ਕੜਾਈ ਹਜੇ ਗਰਮ ਹੀ ਹੈ ਤੇ ਲਾਸਟ ਤੇ ਇਹਦੇ ਚ ਇੱਕ ਚੁੰਡੀ ਹਿੰਗ ਦੀ ਪਾ ਦਿਆਂਗੇ, ਬਹੁਤ ਹੀ ਵਧੀਆ ਫਲੇਵਰ ਆਉਂਦਾ ਵਾ। ਤੇ ਉਸ ਦੇ ਬਾਅਦ ਜਦੋਂ ਇਹ ਸਾਰੀਆਂ ਚੀਜ਼ਾਂ ਠੰਡੀਆਂ ਹੋ ਗਈਆਂ ਤਾਂ ਆਪਾਂ ਮਿਕਸੀ ਜਾਰ ਦੇ ਵਿੱਚ ਐਡ ਕਰ ਲਵਾਂਗੇ। ਨਾਲ ਹੀ ਜਿਹੜਾ ਅਦਰਕ ਲਸਣ ਆਪਾਂ ਸੁਕਾ ਕੇ ਰੱਖਿਆ ਵਾ, ਉਹ ਸਾਰੀਆਂ ਚੀਜ਼ਾਂ ਵੀ ਇਹਦੇ ਵਿੱਚ ਐਡ ਕਰ ਦਿਆਂਗੇ। ਤੇ ਇਸ ਦੇ ਨਾਲ ਇਹਦੇ ਵਿੱਚ ਅੱਧਾ ਕੁ ਚਮਚ ਕਾਲਾ ਲੂਣ ਪਾ ਦਿਓ, ਬਹੁਤ ਹੀ ਵਧੀਆ ਫਲੇਵਰ ਹੋ ਜਾਏਗਾ ਮਸਾਲੇ ਦਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਗ੍ਰਾਈਂਡਰ ਜਾਰ ਦੇ ਵਿੱਚ ਪੀਸ ਲੈਣਾ ਵਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਪਾਊਡਰ ਫਾਰਮ ਸਾਡੇ ਕੋਲੇ ਆ ਗਈ ਹੈ। ਤੇ ਹੁਣ ਤੁਸੀਂ ਇਸ ਨੂੰ ਕਿਸੇ ਕੰਟੇਨਰ ਦੇ ਵਿੱਚ ਪਾ ਕੇ ਸਟੋਰ ਕਰਕੇ ਰੱਖ ਸਕਦੇ ਹੋ। ਜਿਹੜਾ ਬਾਜ਼ਾਰ ਦੇ ਵਿੱਚੋਂ ਅਸੀਂ ਮਸਾਲਾ ਲੈ ਕੇ ਆਉਂਦੇ ਹਾਂ ਉਹ ਛਾਣਿਆ ਗਿਆ ਹੁੰਦਾ ਵਾ। ਤੁਸੀਂ ਚਾਹੋ ਤਾਂ ਇਸ ਨੂੰ ਛਾਣ ਸਕਦੇ ਹੋ, ਪਰ ਕਿਉਂਕਿ ਇਹਨੂੰ ਆਪਾਂ ਘਰ ਦੇ ਵਿੱਚ ਹੀ ਬਣਾਇਆ, ਆਪਾਂ ਨੂੰ ਪਤਾ ਹੈ ਕਿ ਸਾਰੀਆਂ ਚੀਜ਼ਾਂ ਕਿਹੜੀਆਂ ਆਪਾਂ ਇਹਦੇ ਵਿੱਚ ਪਾਈਆਂ ਹੈ ਤੇ ਇੱਕ ਇਹ ਬਹੁਤ ਹੀ ਵਧੀਆ ਬਰੀਕ ਪਾਊਡਰ ਬਣ ਗਿਆ ਵਾ, ਤਾਂ ਛਾਣਨ ਦੀ ਕੋਈ ਜ਼ਰੂਰਤ ਨਹੀਂ ਹੈ।
ਇਹਨੂੰ ਇਦਾਂ ਹੀ ਆਪਾਂ ਸਟੋਰ ਕਰ ਲਵਾਂਗੇ ਤੇ ਇਹਦੀ ਖੁਸ਼ਬੂ ਜਦੋਂ ਤੁਸੀਂ ਇਹਨੂੰ ਬਣਾਓਗੇ ਨਾ, ਮੈਗੀ ਮਸਾਲਾ ਹੋਵੇ ਜਾਂ ਪੈਰੀ ਪੈਰੀ ਮਸਾਲਾ ਜਾਂ ਚਾਟ ਮਸਾਲਾ ਜਾਂ ਪਰੌਂਠਿਆਂ ਦਾ ਮਸਾਲਾ, ਸਾਰੇ ਮਸਾਲੇ ਇਸ ਦੇ ਅੱਗੇ ਫੇਲ ਆ। ਬਣਾਉਣਾ ਬਹੁਤ ਆਸਾਨ ਹੈ, ਬਿਲਕੁਲ ਸਹੀ ਸੀਜ਼ਨ ਹੈ ਕਿਉਂਕਿ ਬਹੁਤ ਜਲਦੀ ਸਾਰੀਆਂ ਚੀਜ਼ਾਂ ਸੁੱਕ ਜਾਂਦੀਆਂ ਤੇ ਜ਼ਿਆਦਾ ਕੁਆਂਟੀਟੀ 'ਚ ਬਣਾ ਕੇ ਤੁਸੀਂ ਇਸ ਨੂੰ ਸਟੋਰ ਕਰਕੇ ਰੱਖ ਲਓ ਤੇ ਬਾਜ਼ਾਰ ਦੇ ਮਸਾਲੇ ਜਿਹੜੇ ਆ ਉਹ ਲਿਆਉਣ ਦੀ ਕੋਈ ਵੀ ਜ਼ਰੂਰਤ ਨਹੀਂ ਪਏਗੀ। ਵੈਸੇ ਵੀ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਬਾਜ਼ਾਰ ਦੇ ਮਸਾਲਿਆਂ ਦੇ ਵਿੱਚ ਕੀ ਕੁਝ ਪਾਇਆ ਗਿਆ, ਪਰ ਇਹ ਘਰ ਦੇ ਵਿੱਚ ਬਣਿਆ ਹੋਇਆ ਮਸਾਲਾ ਬਹੁਤ ਹੀ ਟੇਸਟੀ ਬਣਦਾ ਹੈ, ਬਹੁਤ ਹੀ ਫਲੇਵਰਫੁਲ ਬਣਦਾ। ਇੱਕ ਵਾਰ ਮੇਰੇ ਕਹਿਣ ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਮੈਂ ਤੁਹਾਨੂੰ ਰਿਕਮੈਂਡ ਕਰਾਂਗੀ ਤੇ ਆਪਣਾ ਫੀਡਬੈਕ ਉਸ ਦੇ ਬਾਅਦ ਮੇਰੇ ਨਾਲ ਜ਼ਰੂਰ ਸ਼ੇਅਰ ਕਰਿਓ। ਆਪਾਂ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।